ਏਸੀ ਸੁਣਿਆ ਯਾਰ, ਇੱਥੇ ਏਸੀ ਮਿਲਦੇ ਨੇ ਬਾਈ ਦੇ, ਏਸੀ ਵਾਲਾ ਬਾਈ, ਏਸੀ ਵਾਲਾ ਇਹੀ ਦੁਕਾਨ ਹੈ ਬਾਈ?
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਹਾਂਜੀ, ਹੋਰ ਠੀਕ ਹੋ?
ਹਾਂ ਵਧੀਆ ਬਾਈ। ਮੈਂ ਏਸੀ ਸੁਣਿਆ ਵੀ ਤੁਹਾਡੇ ਕੋਲ ਬਹੁਤ ਸਸਤੇ ਏਸੀ ਮਿਲਦੇ ਨੇ ਤੇ ਵਧੀਆ ਵਧੀਆ ਏਸੀ ਮਿਲਦੇ ਨੇ। ਇਹੀ ਦੁਕਾਨ ਹੈ ਲੱਕੀ ਮਰਾੜ, ਹਨਾ?
ਹਾਂਜੀ, ਮਰਾੜ ਰੈਫਰੀਜਰੇਸ਼ਨ ਤੋਂ ਇਹ ਨਾਮ ਤੋਂ ਨਾਮ ਨਾਮ ਹੈ ਜੀ।
ਹਾਂ ਮਰਾੜ, ਹਾਂ ਬਾਈ ਲੱਕੀ ਸਾਡੇ ਨਾਲ ਖੜਿਆ ਤੇ ਏਸੀ ਬਾਈ ਕੋਲੇ ਪਏ ਨੇਗੇ।
ਹਾਂਜੀ, ਏਸੀ।
ਸੁਣਿਆ ਸੀਗਾ ਕਿ ਬਹੁਤ ਸਸਤੇ ਏਸੀ ਤੇ ਵਧੀਆ ਏਸੀ ਮਿਲਦੇ ਨੇ। ਵੈਸੇ ਨਵੇਂ ਨਵੇਂ ਏਸੀ ਪਏ ਨੇ, ਬਹੁਤ ਸੋਹਣੀ ਕੰਡੀਸ਼ਨ 'ਚ ਪਏ ਨੇ ਏਸੀ। ਬਾਈ ਮਾੜੀ ਨੌਲੇਜ ਦਿਓਗੇ? ਸਭ ਤੋਂ ਪਹਿਲਾਂ ਤਾਂ ਬਾਈ ਜੀ ਇਹ ਦੱਸੋ ਤੁਸੀਂ, ਆਪਣਾ ਏਸੀ ਸਟਾਰਟ ਕਿੱਥੋਂ ਹੁੰਦਾ, ਕਿੰਨੇ ਰੁਪਈਆਂ ਤੋਂ ਸਟਾਰਟ ਹੁੰਦਾ, ਜਿਹੜੀ ਸਟਾਰਟਿੰਗ ਪ੍ਰਾਈਸ ਹੈ?
ਆਪਣਾ ਜਿਹੜਾ ਸਟਾਰਟਿੰਗ ਰੇਟ ਹੈ ਜੀ, ਜਿਹੜਾ ਆਪਣਾ ਇੱਕ ਟਨ ਦਾ ਏਸੀ ਹੈ ਜੀ, ਉਹ ਤਾਂ ਹੈਗਾ ਜੀ ਸਾਢੇ ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਹਾਂ, ਸਾਢੇ ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਮਤਲਬ ਏਸੀ ਦੀ।
ਹਾਂਜੀ, ਜਿਹੜਾ ਡੇਢ ਟਨ ਹੈ ਜੀ, ਉਹ ਹੈਗਾ ਸਾਢੇ ਤੇਰਾਂ ਹਜ਼ਾਰ ਤੋਂ।
ਠੀਕ ਹੈ, ਕਿਆ ਬਾਤ ਹੈ। ਸਾਢੇ ਤੇਰਾਂ ਹਜ਼ਾਰ ਤੋਂ। ਆਹ ਕਿਵੇਂ ਬਾਈ ਨਵੇਂ ਪਿਆ ਯਾਰ ਏਸੀ ਜਮੀ?
ਹਾਂਜੀ ਹਾਂਜੀ, ਇਹ ਵੀ ਨਵਾਂ ਹੀ ਹੈ ਜੀ।
ਹਾਂ ਬਿਲਕੁਲ ਬਾਈ, ਨਵੇਂ ਨਵੇਂ ਫਰੈਸ਼ ਫਰੈਸ਼ ਤੁਸੀਂ ਦੇਖੋਗੇ ਡੈਕਨ ਦਾ ਏਸੀ, ਕੰਪਨੀ ਦੇ ਏਸੀ ਪਏ ਨੇ ਬਾਈ। ਆਹ ਕਿਹੜੀ ਕੰਪਨੀ ਦਾ ਵੀਰੇ?
ਇਹ ਵੋਲਟਾਸ ਹੈ ਜੀ ਇਹ ਵੀ।
ਅੱਛਾ, ਵੋਲਟਾਸ ਦਾ ਏਸੀ ਪਿਆ, ਲੋਇਡ ਦਾ ਏਸੀ ਪਿਆ ਹੈ, ਵੋਲਟਾਸ ਐਲ ਜੀ ਦਾ ਤੇ ਉਹ ਕਰੋਮਾ ਦਾ।
ਹਾਂਜੀ, ਇਹ ਲੈ ਲਓ, ਆਹ ਲੋਇਡ ਦਾ ਪਿਆ ਜੀ, ਇਹ ਐਲ ਜੀ ਹੋ ਗਿਆ ਜੀ, ਉਹ ਕਰੋਮਾ ਦਾ ਜੀ।
ਇਹ ਮੈਨੂੰ ਲੱਗਦਾ ਉਹਨਾਂ ਦੀ ਨਹੀਂ, ਇਹ ਆਪਣਾ ਹਿਟਾਚੀ ਹਿਟਾਚੀ ਵਾਲਿਆਂ ਦੀ ਹੈ ਸ਼ਾਇਦ ਇਹ ਕਰੋਮਾ ਹੈ ਨਾ, ਐਲ ਜੀ ਤੇ ਇਹ ਡੈਕਨ ਦਾ ਪਿਆ।
ਹਾਂਜੀ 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 ਹਾਂਜੀ, ਕੇ ਡਾਇਕਨ ਪਿਆ ਜੀ।
ਵਧੀਆ ਏਸੀ ਪਏ ਨੇ ਬਾਈ ਜੀ।
ਹਾਂਜੀ, ਬਿਲਕੁਲ ਸਾਫ਼ ਏਸੀ ਨੇ ਕੰਡੀਸ਼ਨ। ਹਾਂਜੀ,
ਅੱਛਾ, ਬਾਹਰ ਮਾੜਾ ਖੋਲ ਕੇ ਦਿਖਾ ਦਿਓ ਬਾਈ ਹੋਰਾਂ ਨੂੰ ਨਾ ਤਸੱਲੀ। ਬਾਈ ਲੀਕੇਜ ਲੂਕੇਜ ਦੀ ਕਿਵੇਂ ਕਹਾਣੀ?
ਲੀਕ ਲੀਕੇਜ ਬਿਲਕੁਲ ਕਲੀਨ ਹੈ ਜੀ, ਸਾਫ਼ ਨੇ ਸਾਰੇ, ਕੋਈ ਟਾਂਕਾ ਨਹੀਂ, ਕੋਈ ਨਹੀਂ, ਕਲੀਅਰ ਨੇ ਸਾਰੇ।
ਵਿੱਚੋਂ ਵਿੱਚੋਂ ਦਿਖਾਓ ਥੋੜਾ ਜਿਹਾ। ਅੱਛਾ, ਹਾਂ, ਅੱਛਾ, ਗੈਸ ਪਾਈਪ ਇਹਦੇ ਨਾਲ?
ਨਹੀਂ, ਗੈਸ ਨਾਲ ਦੇਵਾਂਗੇ ਜੀ, ਪਾਈਪ ਨਹੀਂ ਹੁੰਦੀ ਜੀ ਇਹਦੇ ਨਾਲ।
ਹਾਂ, ਪਾਈਪ ਨਹੀਂ ਹੁੰਦੀ, ਗੈਸ ਹੁੰਦੀ ਹੈ ਨਾਲ, ਰਿਮੋਟ, ਪੱਤੀ ਤੇ ਗੈਸ।
ਰਿਮੋਟ, ਪੱਤੀ ਤੇ ਗੈਸ। ਹਾਂਜੀ ਹਾਂਜੀ, ਇਹ ਤਿੰਨ ਚੀਜ਼ਾਂ ਹੋਣਗੀਆਂ ਜੀ।
ਠੀਕ ਹੈ, ਇਹ ਚੀਜ਼ਾਂ ਹੋਣਗੀਆਂ। ਠੀਕ ਹੈ,
ਹਾਂਜੀ, ਆਹ ਦੇਖੋ, ਇਹ ਵੀ ਮਾਡਲ ਸਾਰੇ ਸਾਫ਼ ਨੇ।
ਵਿੱਚੋਂ ਸਾਰੇ ਬਿਲਕੁਲ ਬਾਹਰ ਦਿਖਾ ਦੇ ਬਾਈ ਮਾੜਾ ਜਿਹਾ ਨੇੜੇ ਹੋ ਕੇ ਨਾ, ਸਾਰੇ ਏਸੀ ਮਾੜਾ ਜਿਹਾ ਤਸੱਲੀ ਹੋ ਜਾਂਦੀ ਹੈ। ਅੱਛਾ ਬਾਈ, ਕਾਪਰ ਚ ਨੇ ਇਹ?
ਆਹ ਦੇਖੋ, ਹਾਂਜੀ, ਪਿਓਰ ਕੋਪਰ, ਸਾਰੇ ਕੋਪਰ ਦੇ ਵਿੱਚ ਨੇ ਜੀ, ਇੰਡੋਰ ਵੀ ਆਊਟਡੋਰ ਵੀ, ਬਿਲਕੁਲ ਸਾਫ਼ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਬਾਈ, ਗਰੰਟੀ ਵਾਰੰਟੀ ਬਾਰੇ ਦੱਸ ਦਿਓ ਮਾੜਾ ਜਿਹਾ, ਕੀ ਹਿਸਾਬ ਕਿਤਾਬ ਆ, ਗੱਲਬਾਤ।
ਗਰੰਟੀ ਕੋਈ ਨਹੀਂ ਹੈਗੀ ਜੀ।
ਅੱਛਾ,
ਹਾਂ, ਨਾ ਹੀ ਵਾਰੰਟੀ ਹੈ, ਪੰਜ ਚਾਰ ਦਿਨ ਚਲਾ ਕੇ ਚੈੱਕ ਕਰ ਸਕਦਾ ਬੰਦਾ।
ਨਹੀਂ ਜੇ ਮੰਨ ਲਓ ਪੰਜ ਚਾਰ ਦਿਨਾਂ ਦੀ ਗੱਲ ਕਰਦੇ ਹੋ ਵੀ ਪੰਜ ਚਾਰ ਦਿਨ ਚਲਾ ਕੇ ਚੈੱਕ ਕਰੋ ਜੀ, ਪੰਜ ਚਾਰ ਦਿਨਾਂ ਦੇ ਵਿੱਚ ਕੋਈ ਫਾਲਟ ਆਉਂਦਾ ਜਾਂ ਕੋਈ ਗੱਲਬਾਤ ਹੁੰਦੀ ਹੈ?
ਹਾਂਜੀ, ਕੋਈ ਫਾਲਟ, ਹਾਂਜੀ, ਉਹ ਆਪਾਂ ਦੇਣਦਾਰ ਹਾਂ ਜੀ, ਉਹਦਾ ਕਰਾਂਗੇ ਹੱਲ, ਉਹਦਾ ਹੱਲ ਕਰਕੇ ਦੇਵਾਂਗੇ ਜੀ।
ਅੱਛਾ, ਉਹ ਤੁਸੀਂ ਕਰਕੇ ਦਿਓਗੇ।
ਹਾਂ, ਇਹ ਨਹੀਂ ਹੈਗਾ ਜੇ ਇੰਡੋਰ ਦੇ ਵਿੱਚ ਪ੍ਰੋਬਲਮ ਹੈ ਤਾਂ ਇੰਡੋਰ ਚੇਂਜ ਹੋ ਸਕਦਾ ਜੀ, ਜੇ ਕੋਈ ਆਊਟਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਦਾ ਆਊਟਰ ਦਾ ਹੱਲ ਕਰਕੇ ਦੇਵਾਂਗੇ ਜੀ।
ਅੱਛਾ, ਠੀਕ ਹੈ, ਹਾਂਜੀ ਹਾਂਜੀ, ਹੱਲ ਕਰਕੇ ਦਿਓਗੇ।
ਹਾਂ, ਪੰਜ ਚਾਰ ਦਿਨ, ਹਾਂਜੀ, ਇੱਕ ਹਫ਼ਤੇ ਦੇ ਵਿੱਚ
ਮਤਲਬ ਕੋਈ ਵੀ ਪੰਜ ਪੰਜ ਚਾਰ ਦਿਨਾਂ ਦੇ ਵਿੱਚ, ਹਫ਼ਤੇ ਦੀ ਮੰਨ ਲਓ ਵੀ ਹਫ਼ਤੇ ਦੇ ਵਿੱਚ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਹਨੂੰ ਉਹਦਾ ਸੋਲਵ ਕਰਕੇ ਦਿਓਗੇ, ਠੀਕ ਕਰਕੇ ਦਿਓਗੇ।
ਸੋਲਵ ਕਰਕੇ ਦੇਵਾਂਗੇ ਜੀ। ਹਾਂਜੀ, ਉਦੋਂ ਪੀਸ ਦੇ ਬਦਲੇ ਪੀਸ ਵੀ ਹੋ ਸਕਦਾ ਜੀ, ਚੇਂਜ ਕਰ ਸਕਦੇ ਆ, ਪਰ ਲੇਕਿਨ ਇਹ ਨਹੀਂ ਹੈਗਾ ਵੀ ਅਗਲਾ ਕੱਲ੍ਹ ਨੂੰ ਕੱਲ੍ਹ ਨੂੰ ਆ ਕੇ ਕਹੇ ਵੀ ਹਾਂ ਮੇਰਾ ਪੀਸ ਚੱਲਦਾ ਨਹੀਂ, ਮੈਨੂੰ ਪੈਸੇ ਦਿਓ।
ਠੀਕ ਹੈ ਜੀ। ਅੱਛਾ ਵੀ ਹਾਂ ਬਈ, ਆਹ ਗੱਲ ਬਹੁਤ ਵਧੀਆ ਲੱਗੀ ਬਾਈ ਦੀ। ਹਾਂ, ਇਹ ਗੱਲ ਬਹੁਤ ਵੀ ਵੀ ਵਾਪਸੀ ਦਿਓ। ਹਾਂ ਹਾਂ ਹਾਂ, ਆਹ ਗੱਲ ਬਹੁਤ ਵਧੀਆ ਬਾਈ ਦੀ।
ਹਾਂ, ਪੈਸਾ ਕੋਈ ਨਹੀਂ ਮਿਲੂਗਾ, ਉਹਦਾ ਚੇਂਜ ਕਰਕੇ ਦੇ ਸਕਦੇ ਜੀ ਉਹਨੂੰ ਆਪਾਂ,
ਐ ਤਾਂ ਬਾਈ ਗੱਲ ਇਹ ਹੁੰਦੀ ਹੈ, ਪਤਾ ਕੀ ਹੈ, ਕਈ ਲੋਕ ਨਾ ਘਰੇ ਫੰਕਸ਼ਨ ਹੁੰਦਾ ਬਾਈ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕਿਉਂਕਿ ਸਾਡਾ ਇੱਕ ਮੁਸਤਾਕ ਖਾਨ ਆਪਣਾ ਭਰਾ, ਉਹਦੀ ਵੀ ਦੁਕਾਨ ਹੈ ਏਸੀਆਂ ਦੀ, ਤੇ ਇਹ ਵੀ ਆਪਣਾ ਭਰਾ ਹੈਗਾ।
ਕਿਉਂਕਿ
ਇਹ ਨਾ ਕਈ ਲੋਕ ਕੀ ਕਰਦੇ ਨੇ, ਜਿਵੇਂ ਘਰੇ ਫੰਕਸ਼ਨ ਹੁੰਦਾ ਹੈ, ਠੀਕ ਹੈ, ਮੰਨ ਲਓ ਤਿੰਨ ਚਾਰ ਦੋ ਇੱਕ ਦੋ ਦਿਨ ਪਹਿਲਾਂ ਲਵਾ ਲੈਂਦੇ ਨੇ ਏਸੀ, ਦੋ ਦਿਨ ਫੰਕਸ਼ਨ 'ਚ ਚਲਾ ਕੇ ਉਦੋਂ ਬਾਅਦ ਫਿਰ ਮੋੜਨ ਆ ਜਾਂਦੇ ਨੇ, ਕਹਿੰਦੇ ਸਾਨੂੰ ਤਾਂ ਬਈ ਪਸੰਦ ਨਹੀਂ ਹੈਗਾ, ਮੋੜਦਾ।
ਹਾਂਜੀ
ਤਾਂ ਉਹ ਕੰਮ ਨਹੀਂ ਹੋਊਗਾ ਬਾਈ। ਆਓ ਆਪਦਾ ਏਸੀ ਲਿਜਾਓ, ਜੇ ਕੋਈ ਦਿੱਕਤ ਆਉਂਦੀ ਹੈ ਆਊਟਡੋਰ 'ਚ, ਇਹ 'ਚ ਦਿੱਕਤ ਆਉਂਦੀ ਤਾਂ ਆਹ ਹੱਲ ਕਰ ਦੇਣਗੇ, ਨਹੀਂ ਚੇਂਜ ਕਰ ਦੇਣਗੇ। ਜੇ ਇਹ 'ਚ ਕੋਈ ਦਿੱਕਤ ਆਉਂਦੀ ਹੈ ਹੱਲ ਕਰਨਗੇ, ਜੇ ਹੱਲ ਨਹੀਂ ਹੈਗਾ ਤਾਂ ਜੇ ਜਲਦੀ ਹੁੰਦੀ ਹੈ, ਕਈ ਵਾਰੀ ਅਗਲਾ ਕਹਿੰਦਾ ਬਈ ਹੁਣੀ ਦਿਓ ਮੈਨੂੰ ਤਾਂ ਨਾਲ ਦੀ ਨਾਲ ਹੀ, ਤਾਂ ਚੇਂਜ ਕਰਕੇ ਦੇ ਦੇਣਗੇ ਤੁਹਾਨੂੰ, ਨਵਾਂ ਹੋਰ ਪੀਸ ਦੇ ਦੇਣਗੇ, ਮਤਲਬ
ਹਾਂ, ਐਟ ਏ ਟਾਈਮ ਵੀ ਵੀ ਪੰਜ ਚਾਰ ਦਿਨਾਂ ਦੇ ਅੰਦਰ ਅੰਦਰ ਤੁਹਾਡਾ ਹੱਲ ਕਰਕੇ ਦੇਵਾਂਗੇ ਅਸੀਂ।
ਹੱਲ ਕਰਕੇ ਦੇਣਗੇ।
ਹਾਂ, ਇਹ ਨਹੀਂ ਹੈਗਾ ਵੀ ਨਹੀਂ ਹੱਲ ਹੋਊਗਾ, ਇਹ ਨਹੀਂ ਹੈਗਾ ਵੀ ਐਟ ਏ ਟਾਈਮ ਕੋਈ ਆ ਕੇ ਕਹਿੰਦਾ ਵੀ ਐਟ ਏ ਟਾਈਮ ਦਿਓ।
ਹਾਂ
ਕਈ ਵਾਰੀ ਮਾਲ ਨਹੀਂ ਹੁੰਦਾ, ਉਸ ਮਾਡਲ ਦੀ ਚੀਜ਼ ਨਹੀਂ ਹੁੰਦੀ, ਉਦੋਂ ਦਿੱਕਤ ਆਉਂਦੀ ਹੈ ਜੀ।
ਹਾਂ ਹਾਂ ਵੀ ਹੱਲ ਹੋ ਜਾਂਦਾ। ਹਾਂ ਹਾਂ ਵੀ ਥੋੜਾ ਹੱਲ ਹੋ ਜੂਗਾ, ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਵਾਰੀ ਲੈ ਗਏ ਤਾਂ, ਵੈਸੇ ਤਾਂ ਕੋਈ ਦਿੱਕਤ ਆਉਂਦੀ ਹੀ ਨਹੀਂ ਹੈਗੀ, ਬਹੁਤ ਘੱਟ ਚਾਂਸ ਹੁੰਦੇ ਨੇ, ਪਰ ਫਿਰ ਹਾਂ ਪਰ ਫਿਰ ਵੀ ਆਪਾਂ ਕਹਿੰਦੇ ਨੇ ਵੀ ਸੈਕਿੰਡ ਹੈਂਡ ਮਾਲ ਆ ਬਾਈ, ਸੌ ਚੋਂ ਦਸ ਬੰਦੇ ਨੂੰ ਆ ਵੀ ਸਕਦੀ ਹੈ, ਤੇ ਉਹਦਾ ਹੱਲ ਬਾਈ ਹੋਰੀ ਕਰਕੇ ਦੇਣਗੇ।
ਹੱਲ ਕਰਕੇ ਦੇਵਾਂਗੇ ਬਹੁਤ। ਹਾਂ, ਦਿੱਕਤ ਆਉਂਦੀ ਨਹੀਂ ਵੈਸੇ, ਕਿਉਂਕਿ ਸਾਰੇ ਜੈਨੂਅਨ ਨੇ ਵੀਰੇ, ਜੈਨੂਅਨ ਪੀਸ ਨੇ ਕੋਈ। ਹੁਣ ਆਹ ਦੇਖੋ, ਆਹ ਬਿਲਕੁਲ ਜਮਾ ਫਰੈਸ਼ ਨਵਾਂ ਪਿਆ, ਜਮਾ ਨਵੇਂ ਵਰਗਾ ਪਿਆ।
ਹਾਂ, ਜਮਾ ਬਿਲਕੁਲ ਨਵੇਂ ਨਵੇਂ ਪਏ ਨੇ, ਆਹ ਜਮਾ ਨਵੇਂ ਵਰਗੇ ਪਏ ਨੇ ਬਿਲਕੁਲ।
ਆਹ ਦੇਖੋ ਜੀ, ਜਮਾ ਅੰਦਰੋਂ ਦੇਖੋ ਜੀ, ਕੋਇਲਾਂ ਦੇਖੋ ਇਹਨਾਂ ਦੀਆਂ।
ਹਾਂ, ਬਿਲਕੁਲ ਨਵੇਂ ਫਰੈਸ਼ ਪਏ ਨੇ।
ਅਸਲ ਅਸਲ ਗੱਲ ਤਾਂ ਕੋਇਲਾਂ ਤੇ ਡਿਪੈਂਡ ਕਰਦਾ ਜੀ।
ਆਹ ਦੇਖੋ, ਬਿਲਕੁਲ ਨਵਾਂ ਨਵੇਂ ਪਏ ਨੇ, ਕੋਈ ਮਤਲਬ ਉਸ ਵਾਲੀ ਗੱਲ ਨਹੀਂ,
ਆਹ ਦੇਖੋ, ਬਿਲਕੁਲ ਸਾਫ਼ ਪਏ ਨੇ।
ਬਿਲਕੁਲ ਸਾਫ਼ ਪਏ ਨੇ। ਅੱਛਾ ਬਾਈ, ਹੁਣ ਐਡਰੈਸ ਦੱਸੋ ਆਪਾਂ ਨਾ ਜਿੱਥੇ ਬੈਠੇ ਆ ਬਾਈ, ਐਡਰੈਸ ਸੁਣ ਲਓ ਧਿਆਨ ਨਾਲ, ਬਾਅਦ ਚੋਂ ਬਾਈ ਹੋਰੀ ਕਹੀ ਜਾਂਦੇ ਰਹਿੰਦੇ ਨੇ ਵੀ ਯਾਰ ਸਾਨੂੰ ਜਗ੍ਹਾ ਦਾ ਨਹੀਂ ਪਤਾ ਲੱਗਿਆ ਕਿਹੜੀ ਜਗ੍ਹਾ ਇਹ।
ਮੇਨ ਤਾਂ ਇਹ ਹੈਗਾ ਜੀ ਜਾਖਲ ਮੰਡੀ, ਸਬਜ਼ੀ ਮੰਡੀ, ਨਾਲ ਹੀ ਅਨਾਜ ਮੰਡੀ ਹੈ। ਪਿੱਛੇ ਆਪਣੀ ਅਨਾਜ ਮੰਡੀ ਹੈ ਜੀ, ਅਨਾਜ ਮੰਡੀ ਹੈ, ਉਸ ਸਾਈਡ ਵੀ ਅਨਾਜ ਮੰਡੀ,
ਠੀਕ ਹੈ ਜੀ, ਆਪਾਂ ਵੀਰੇ ਜਾਖਲ ਮੰਡੀ ਦੇ ਵਿੱਚ ਖੜੇ ਆ, ਹਰਿਆਣੇ ਪੰਜਾਬ ਦੀ ਹੱਦ ਤੇ ਪੈਂਦੀ ਹੈ, ਅੱਧੀ ਹਰਿਆਣੇ 'ਚ ਅੱਧੀ ਪੰਜਾਬ 'ਚ ਆ। ਆਪਾਂ ਇਸ ਟਾਈਮ ਹਰਿਆਣੇ ਦੇ ਵਿੱਚ ਖੜੇ ਆ, ਹਰਿਆਣੇ ਪੰਜਾਬ ਦੇ ਬਾਰਡਰ ਤੇ ਹੈ ਜਾਖਲ। ਇਹ ਹੈ ਜੀ ਜਾਖਲ ਮੰਡੀ ਸਬਜ਼ੀ ਮੰਡੀ, ਤੇ ਪਿੱਛੇ ਅਨਾਜ ਮੰਡੀ ਹੈ। ਉਸ ਸਾਈਡ ਸਬਜ਼ੀ ਮੰਡੀ ਰਹਿ ਗਈ, ਆ ਅਨਾਜ ਮੰਡੀ ਜਿਹੜਾ ਆ ਦਰਵਾਜ਼ਾ ਇਹਦਾ ਅਨਾਜ ਮੰਡੀ 'ਚ ਖੁੱਲਦਾ ਬੈਕ ਸਾਈਡ ਇਹਦੀ।
ਅਨਾਜ ਮੰਡੀ। ਸੁਭਾਸ਼ ਚੰਦਰ ਬੋਸ ਦਾ ਬੁੱਤ ਹੈ ਜੀ ਆਪਣਾ ਇੱਥੇ ਕੋਲੇ।
ਸੁਭਾਸ਼ ਚੰਦਰ ਬੋਸ ਦਾ, ਹਾਂ ਸੁਭਾਸ਼ ਚੰਦਰ ਬੋਸ ਦਾ ਬੁੱਤ ਹੈ, ਮਾੜਾ ਜਿਹਾ ਦਿਖਾ ਦੇ ਮਾੜਾ ਜਿਹਾ ਬਾਹਰ ਨਿਕਲ ਕੇ ਨਾ, ਉਹ ਸਾਹਮਣੇ ਸੁਭਾਸ਼ ਚੰਦਰ ਬੋਸ ਦਾ ਬੁੱਤ ਰਹਿ ਗਿਆ ਬਾਈ। ਜਦੋਂ ਤੁਸੀਂ ਆਓਗੇ ਲੱਕੀ ਮਰਾੜ ਰੋਮੀ ਟੇਲਰ ਨਾਲ ਹੀ ਆ ਬਾਈ, ਤੇ ਰਾਜੋ ਰੋਮੀ ਟੇਲਰ ਇੱਧਰ ਨਾਲ ਹੀ ਹੈ, ਤੇ ਆਹ ਆਪਾਂ ਦੁਕਾਨ 'ਚ ਖੜੇ ਆ, ਤੇ ਬਾਈ ਲੱਕੀ ਮਰਾੜ ਦੀ ਦੁਕਾਨ ਆ ਬਾਈ, ਮਰਾੜ ਰੈਫਰੀਜਰੇਸ਼ਨ ਦੁਕਾਨ ਦਾ ਨਾਮ ਹੈ।
ਹਾਂਜੀ, ਰੈਫਰੀਜਰੇਸ਼ਨ ਦੇ ਨਾਮ ਤੋਂ ਹੈ ਜੀ।
ਹਾਂ, ਤੇ ਬਾਈ ਦੇ ਨੰਬਰ ਆ ਜਿਹੜਾ ਉਹ ਉਹ ਸਕਰੀਨ ਦੇ ਉੱਤੇ ਚੱਲ ਰਿਹਾ, ਉਹ ਤੁਸੀਂ ਦੇਖ ਸਕਦੇ ਹੋ, ਬਾਈ ਨੂੰ ਫੋਨ ਵੀ ਕਰ ਸਕਦੇ ਹੋ, ਤੇ ਬਾਕੀ ਜੇ ਕਈ ਵਾਰੀ ਫੋਨ ਨਾ ਵੀ ਲੱਗੇ ਤੁਸੀਂ ਆ ਸਕਦੇ ਹੋ ਤੇ ਆ ਕੇ ਏਸੀ ਲਿਜਾ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ।
ਆ ਕੇ ਵਿਜ਼ਿਟ ਕਰ ਸਕਦੇ ਹੋ ਇੱਥੇ। ਹਾਂ, ਕੋਈ ਗੱਲ ਨਹੀਂ, ਮੋਸਟ welcome.
ਤੇ ਬਾਈ ਜਿਹੜਾ ਵੀ ਕੋਈ ਆਊਗਾ ਨਾ ਆਪਾਂ ਨੂੰ ਵੀਡੀਓ ਦੇਖ ਕੇ, ਉਹਨਾਂ ਨੂੰ ਚਾਹ ਪਾਣੀ ਵਧੀਆ ਨਾ, ਹਾਂ ਠੰਡਾ ਠੰਡਾ ਪਿਆ ਦਿਓ, ਕੋਈ ਦੂਰੋਂ ਹਾਂ ਦੂਰੋਂ ਆਊਗਾ ਤੇ ਹਾਂ ਬਾਈ ਕੋਈ ਗੱਲ ਨਹੀਂ, ਅਗਰ ਏਸੀ ਨਹੀਂ ਵੀ ਲੈਣਾ ਤਾਂ ਵੀ ਚਾਹ ਪਾਣੀ ਠੰਡਾ ਤੁਹਾਨੂੰ ਮਿਲੂਗਾ, ਏਸੀ ਦੇਖ ਕੇ ਜਾਇਓ, ਲੈਣਾ ਹੋਇਆ ਤਾਂ ਵਿਜ਼ਿਟ ਜ਼ਰੂਰ ਕਰੋ ਤੇ ਦੇਖ ਕੇ ਜ਼ਰੂਰ ਜਾਓ ਬਾਈ।
ਹਾਂਜੀ ਹਾਂਜੀ, ਉਹ ਤਾਂ ਵੀਰੇ ਹਰੇਕ ਬੰਦੇ ਦਾ ਮਾਨ ਸਤਿਕਾਰ ਕਰਾਂਗੇ ਜੋ। ਹਾਂ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਹਾਂ।